ਆਪਣੇ ਸਕੂਲ ਦੀ ਪ੍ਰਿੰਸੀਪਲ ਸਾਹਿਬਾ ਨੂੰ ਫ਼ੀਸ ਮਾਫ਼ੀ ਲਈ ਪੱਤਰ ਲਿਖੋ। ਸਭ ਤੋਂ ਪਹਿਲਾਂ ਆਪਾਂ ਖੱਬੇ ਪਾਸੇ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬ ਜੀ ਜਾਂ ਪ੍ਰਿੰਸੀਪਲ ਸਾਹਿਬਾ ਜੀ, ਫਿਰ ਕੌਮਾ, ਫਿਰ ਆਪਣੇ ਸਕੂਲ ਦਾ ਨਾਮ, ਜਿਵੇਂ ਸੈਕਰਡ ਹਾਰਟ ਕਨਵੈਂਟ ਸਕੂਲ, ਜਗਰਾਉਂ। ਸ਼ਹਿਰ ਦੇ ਨਾਮ ਤੋਂ ਬਾਅਦ ਆਪਾਂ ਡੰਡੀ ਪਾਵਾਂਗੇ। ਫਿਰ ਅਗਲੀ ਲਾਈਨ ਦੇ ਵਿੱਚ ਖੱਬੇ ਪਾਸੇ ਹੀ ਲਿਖਾਂਗੇ ਸਤਿਕਾਰਯੋਗ ਭੈਣ ਜੀ ਜਾਂ ਸ਼੍ਰੀਮਾਨ ਜੀ ਤੇ ਸ਼੍ਰੀਮਤੀ ਵੀ ਲਿਖ ਸਕਦੇ ਹਾਂ। ਬੇਨਤੀ ਹੈ ਕਿ ਮੇਰੇ ਪਿਤਾ ਜੀ ਇੱਕ ਛੋਟੇ ਦੁਕਾਨਦਾਰ ਹਨ। ਉਹਨਾਂ ਦੀ ਆਮਦਨ ਬਹੁਤ ਘੱਟ ਹੈ। ਮੇਰੇ ਦਾਦਾ ਦਾਦੀ ਜੀ ਵੀ ਅਕਸਰ ਬਿਮਾਰ ਰਹਿੰਦੇ ਹਨ। ਉਹਨਾਂ ਦੀਆਂ ਦਵਾਈਆਂ ਦਾ ਖਰਚ ਵੀ ਬਹੁਤ ਹੋ ਜਾਂਦਾ ਹੈ। ਇਸ ਕਾਰਨ ਘਰ ਦਾ ਸਾਰਾ ਖਰਚਾ ਬਹੁਤ ਹੀ ਮੁਸ਼ਕਲ ਨਾਲ ਚੱਲਦਾ ਹੈ। ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਹੈ, ਪਰ ਮੇਰੇ ਪਿਤਾ ਜੀ ਮੇਰੀ ਫੀਸ ਨਹੀਂ ਦੇ ਸਕਦੇ। ਕਿਰਪਾ ਕਰਕੇ ਮੇਰੀ ਫੀਸ ਮੁਆਫ਼ ਕੀਤੀ ਜਾਵੇ ਤਾਂ ਜੋ ਮੈਂ ਆਪਣੀ ਪੜ੍ਹਾਈ ਜਾਰੀ ਰੱਖ ਸਕਾਂ। ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ। ਆਪ ਜੀ ਦੀ ਆਗਿਆਕਾਰੀ। ਆਪ ਜੀ ਦਾ ਆਗਿਆਕਾਰ ਜਾਂ ਆਪ ਜੀ ਦੀ ਆਗਿਆਕਾਰੀ ਸੱਜੇ ਪਾਸੇ ਲਿਖਣਾ, ਫਿਰ ਕੌਮਾ, ਫਿਰ ਆਪਣਾ ਨਾਮ, ਜਮਾਤ, ਰੋਲ ਨੰਬਰ ਤੇ ਮਿਤੀ।